ਬਾਈ
ਆਪਣੇ ਕੋਲ ਸਾਰੇ ਪ੍ਰਕਾਰ ਦੇ ਹੁੰਦੇ, ਆਪਣੇ ਕੋਲ 80,000 ਦੇ ਸੁਪਰ ਸੀਡਰ ਤੱਕ ਵੀ ਪਏ ਆ, ਲੱਖ ਵਾਲੇ ਵੀ ਆ, ਸਾਰੇ ਪ੍ਰਕਾਰ ਦੇ ਆ।
ਅੱਛਾ ਜੀ, ਠੀਕ ਹੈ ਜੀ,
ਜੋ ਹਾਂ ਓਕੇ ਆ, ਕਿਤੋਂ ਵੀ ਇੱਕ ਸਰਾਖ ਵੀ ਨਹੀਂ ਮਸ਼ੀਨ ਦੇ, ਕਿਤੇ ਟਾਂਕਾ ਵੀ ਲੱਗਿਆ ਅੰਦਰ, ਪੱਖੇ ਲਵੇਟ ਜਮਾ ਓਕੇ ਨੇ,
ਠੀਕ ਆ ਜੀ। ਇਹ ਗਾਰੰਟੀ ਵਾਲਾ ਕੰਮ ਹੀ ਆ।
ਗਾਰੰਟੀ ਵਾਲਾ ਜ਼ਿੰਮੇਵਾਰੀ ਆ, ਜਮਾ ਚੈੱਕ ਕਰ।
ਕਿੰਨੇ ਰੁਪਏ ਦੀ ਦੇਣੀ ਹੈ? ਕੰਮ ਕੁੰਮ ਤਾਂ ਨਹੀਂ ਕਰਾਉਣ ਵਾਲਾ ਕੋਈ? ਜੇ ਕੋਈ ਮੇਰਾ ਵੀਰ ਲੈ ਕੇ ਜਾਊਗਾ।
ਨਹੀਂ ਨਹੀਂ ਵੀਰੇ, ਇਕੱਲੇ ਇਹ ਤਾਂ ਬਲੇਟ ਵੀ ਨਹੀਂ ਕਰਨੇ, ਇਕੱਲਾ ਇੱਕ ਵਾਰੀ ਗਰੀਸ ਮਾਰ ਕੇ ਬੈਰਿੰਗਾਂ ਨੂੰ ਆਦੀ ਤਸੱਲੀ ਕਰਕੇ ਬੰਦਾ ਕ੍ਰਾਸ ਪਾ ਕੇ ਚਲਾ ਲੇ।
ਹਾਂਜੀ, ਘਰੇਲੂ ਟਰੈਕਟਰ ਆ ਵੀ, ਟਾਇਰ ਹੋਣਗੇ ਲਗਭਗ 40 ਤੋਂ 45% ਹੈ ਨਾ ਜੀ।
45 ਪੈਸੇ ਜੀ। ਹਾਂ ਜੀ, 3 ਸਪੀਡ ਰੈਟ ਆ, ਡਿਸਟ੍ਰੀਬਿਊਟਰ ਡਬਲ ਲੱਗਿਆ ਪਿਆ, ਇੰਜਨ ਗੇਅਰ ਦਾ ਰੰਗ ਦਿਖਾ ਦਿਓ ਵੀਰੇ, ਸਾਫ ਆ ਬਹੁਤ ਟਰੈਟ।
ਠੀਕ ਹੈ ਜੀ, ਸਹੀ। ਠੀਕ ਹੈ, ਜੋ ਵੀ ਸੰਦ ਹੈਗਾ
ਜੋ ਵੀ ਸੰਦ ਇਹਨਾਂ ਦਾ A to Z ਬੰਦ ਆਪਣੇ ਕੋਲ ਸਾਰਾ ਉਪਲਬਧ ਆ ਤੇ ਸਬਸਿਡੀ ਅਪਰੂਵਡ ਆ।
ਸਬਸਿਡੀ ਅਪਰੂਵਡ ਆ ਗਈ,
ਹਾਂਜੀ ਬਾਈ, ਇੱਕ ਹੋਮ ਡਿਲੀਵਰੀ ਕੀਤੀ ਜਾਊ ਇੱਕ ਟਰਾਲੀ, ਜੇ ਬੰਦੇ ਆਪਾਂ ਨੂੰ ਕੋਈ ਦੱਸਦਾ ਤਾਂ ਸਬਸਿਡੀ ਤੋਂ ਰੂਟਾਵੀਟਰ ਮਿਲਦਾ, ਆਪਾਂ ਸਬਸਿਡੀ ਕੱਟ ਕੇ ਅਪਰੂਵਡ ਆ ਸਬਸਿਡੀ।
ਹੋਮ ਡਿਲੀਵਰੀ। ਹਾਂਜੀ। ਲੈ ਵੀ ਦੋਸਤੋ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏਂਗੇ ਬਾਈ ਜੀ ਘਰੇਲੂ ਸੰਦ ਨਾ, ਜਿਹੜੇ ਮੇਰੇ ਵੀਰ ਬਾਈ ਪੁਰਾਣੇ ਸੰਦ ਖਰੀਦਣਾ ਚਾਹੁੰਦੇ ਨੇ ਤਾਂ ਬਾਈ ਤੁਸੀਂ ਵੀਰ ਨਾਲ ਸੰਪਰਕ ਕਰ ਸਕਦੇ ਹੋਗੇ। ਤੇ ਕੀ ਕੀ ਹੈਗਾ ਸਾਰੀ ਗੱਲਬਾਤ ਕਰਦੇ ਆਂ ਤੇ ਖੜੇ ਕਿੱਥੇ ਹੈਗੇ ਸਾਰਾ ਕੁਝ ਆਪਾਂ ਵੀਰ ਤੋਂ ਪੁੱਛਦੇ ਆਂ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਵੀਰ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ ਜੀ, ਤੁਸੀਂ ਦੱਸੋ ਵੀਰੇ।
ਬਹੁਤ ਵਧੀਆ ਜੀ। ਕਿੱਥੇ ਖੜੇ ਆ ਬਾਈ ਆਪਾਂ ਜੀ?
ਆਪਾਂ ਪਿੰਡ ਘੁਣਸੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਬਰਨਾਲੇ ਤੋਂ 17 ਕਿਲੋਮੀਟਰ ਆਪਣਾ ਪਿੰਡ ਰਹਿ ਜਾਂਦਾ ਜੀ NH7 ਤੇ, ਤਪੇ ਤੋਂ 5 ਕਿਲੋਮੀਟਰ ਜੀ।
ਠੀਕ ਹੈ ਜੀ, ਠੀਕ ਹੈ ਜੀ, ਹਾਂਜੀ, ਠੀਕ ਆ, ਠੀਕ ਹੈ ਬਾਈ ਜੀ। ਘੁੰਨਸ ਖੜੇ ਆ ਆਪਾਂ ਨਾ ਜੀ।
ਹਾਂਜੀ, ਘੁਣਸ ਖੜਿਆ ਕਿਲੋਮੀਟਰ ਹਾਈਵੇ ਤੋਂ ਪਿੱਛੇ ਅੱਠਵਾਂ ਪਿੰਡ ਆਪਣਾ ਘੁਣਸ।
ਹਾਂਜੀ, ਠੀਕ ਹੈ ਜੀ। ਤੇ ਬਾਈ ਜੀ ਵੀਰਾਂ ਕੋਲ ਨਾ ਜੇ ਤੁਸੀਂ ਆਓਗੇ ਤੁਹਾਨੂੰ ਬਾਈ ਜੀ ਦੋ ਫਾਇਦੇ ਹੋਣਗੇ। ਇੱਕ ਤਾਂ ਬਾਈ ਜੀ ਦਵਾਈਆਂ ਨਾ ਆਪਣੇ ਕੋਲੇ ਦਵਾਈਆਂ ਮਿਲਦੀਆਂ ਨੇ, ਤੇ ਬਾਈ ਦੂਸਰੇ ਮਿਲਦੇ ਨੇ ਆਪਣੇ ਕੋਲੇ ਖੇਤੀਬਾੜੀ ਦੇ ਸੰਦ।
ਹਾਂਜੀ ਹਾਂਜੀ,
ਬਾਈ ਜੀ ਕਿਹੜੇ ਕਿਹੜੇ ਸੰਦ ਹੁੰਦੇ ਨੇ ਆਪਣੇ ਕੋਲੇ?
ਆਪਣੇ ਕੋਲ ਜੀ A to Z ਹੀ ਹੁੰਦਾ ਖੇਤੀਬਾੜੀ ਦਾ, ਕੋਈ ਵੀ ਨਵਾਂ ਲੈਣਾ, ਪੁਰਾਣਾ ਲੈਣਾ, ਕਿਸੇ ਨੇ ਵੇਚ ਦੇਣਾ, ਪੁਰਾਣਾ ਨਵਾਂ ਲੈਣਾ, ਕੋਈ ਵੀ ਸਬਸਿਡੀ ਤੇ ਸੁਪਰ ਸੀਡਰ ਲੈਣਾ, ਆਪਣੇ ਕੋਲ ਸਾਰੀ ਆਈਟਮ ਮਿਲ ਜਾਂਦੀ ਆ।
ਠੀਕ ਹੈ ਜੀ, ਠੀਕ ਹੈ ਜੀ, ਹਾਂਜੀ ਹਾਂਜੀ,
ਆਪਾਂ ਸਿੱਧਾ ਵੀ ਕਿਸਾਨ ਵੀਰ ਤੋਂ ਦਵਾ ਦਿੰਦੇ ਹਾਂ ਕਮਿਸ਼ਨ ਬੇਸ ਤੇ, ਜੇ ਕਿਸੇ ਨੇ ਘਰੋਂ ਲੈਣਾ ਹੋਵੇ।
ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਇਹ ਕੰਮ ਕਰਦੇ ਨੂੰ ਜੀ?
ਆਪਾਂ ਨੂੰ ਹੋ ਗਿਆ ਵੀਰੇ 2 ਸਾਲ ਜੀ।
2 ਸਾਲ ਜੀ।
ਹਾਂਜੀ ਹਾਂ, ਵਧੀਆ ਜੀ, ਵਧੀਆ ਵੀਰੇ।
ਠੀਕ ਹੈ ਜੀ, ਵਧੀਆ ਜਿਹਾ ਕੰਮ ਚੱਲ ਰਿਹਾ। ਠੀਕ ਹੈ ਜੀ। ਇਹ ਆ ਗਿਆ ਜੀ ਪਹਿਲਾ ਆਪਣੇ ਕੋਲੇ ਜੀ, ਦੱਸੋ ਇਹਦੇ ਬਾਰੇ ਜੀ।
ਆਹ ਲੈਂਡ ਫੋਰਸ ਦਾ ਜੀ ਐਡਵਾਂਸ ਵਾਲਾ ਮਾਡਲ ਆ, 8 ਫੁੱਟਾ ਸੁਪਰ ਸੀਡਰ ਆ, 22 ਮਾਡਲ ਆ ਜੀ, ਡਿਸਕ ਵਾਲਾ ਜੋ ਟੌਪ।
ਠੀਕ ਹੈ ਜੀ। ਅੱਛਾ ਜੀ, 22 ਮਾਡਲ ਆ ਗਿਆ ਜੀ।
ਹਾਂਜੀ, 22 ਮਾਡਲ ਟੌਪ ਵਾਲਾ
ਠੀਕ ਹੈ ਜੀ। ਇਹ ਕਿੰਨੇ ਬਲੇਡਾਂ ਵਾਲਾ ਆ ਗਿਆ ਜੀ?
ਆਹ ਜੀ, 66 ਵਾਲਾ।
66 ਬਲੇਡਾਂ ਵਾਲਾ ਆ ਗਿਆ ਬਾਈ, ਦੇਖ ਸਕਦੇ ਹੋਗੇ 22 ਮਾਡਲ ਆ ਨਾ ਬਾਈ।
ਹਾਂਜੀ, 22 ਮਾਡਲ ਆ ਜੀ।
ਠੀਕ ਹੈ ਜੀ। ਕੰਡੀਸ਼ਨ ਕਿਵੇਂ ਜੀ? ਕੰਡੀਸ਼ਨ ਦੀ ਗੱਲਬਾਤ ਕਰੀਏ ਦੀ।
ਕੰਡੀਸ਼ਨ ਇਹਦੀ ਜਮਾ ਓਕੇ ਜੀ, ਸਾਰਾ ਪੇਂਟ ਕਲਰ ਪੇਂਟ ਦਾ ਓਰੀਜਨਲ ਆ, ਕਿਤੇ ਵੀ ਕਲਮ ਨਹੀਂ ਲੱਗੀ, ਕੋਈ ਚੀਜ਼ ਨਹੀਂ ਇਹਦੀ, ਕੋਈ ਗੇਅਰ ਦਾ ਜਾਂ ਕਿਸੇ ਵੀ ਕੋਈ ਚੱਲ ਹਿੱਲ ਚੱਲ ਹੋਈ।
ਹਾਂਜੀ, ਠੀਕ ਆ, ਹਾਂਜੀ,
5405 ਜੌਂਡੀਅਰ ਤੇ ਚੱਲਿਆ ਹੋਇਆ ਵੀਰੇ।
ਠੀਕ ਹੈ ਜੀ।
ਐਡਵਾਂਸ ਵਾਲਾ ਮਾਡਲ ਆ, ਕੱਟ ਵਾਲਾ ਆ ਜਾਂਦਾ ਨਾ ਇਹ ਐਡਵਾਂਸ ਚ ਕੱਟ ਆ ਜਾਂਦੇ, ਦੂਜੇ ਪਲੇਨ ਆਉਂਦੇ ਆ।
ਅੱਛਾ ਜੀ, ਅੱਛਾ ਆਹ ਦਿਖਾ ਦੇ ਬੱਬੂ ਇੱਕ ਵਾਰ ਨਾ, ਲੈ ਵੀ ਦੇਖ ਸਕਦੇ ਹੋ ਇੱਦਾਂ ਕਰਕੇ ਕੱਟ ਆ ਜਾਂਦੇ ਨਾ ਜੀ।
ਹਾਂਜੀ ਵੀਰੇ, 22 ਮਾਡਲ ਆ ਜੀ, ਕੋਈ ਦਿੱਕਤ ਨਹੀਂ, ਕੋਈ ਬਾਹ ਕੇ ਚਲਾ ਕੇ ਗੇਅਰ ਦੀ ਬਾਜ ਹੋਈ ਤਾਂ ਆਪਾਂ ਜ਼ਿੰਮੇਵਾਰ ਆ, ਚਲਾ ਕੇ ਵੀ ਲੈ ਸਕਦੇ ਹੋ।
ਠੀਕ ਹੈ, 22 ਮਾਡਲ ਕਹਿਣਾ ਜੀ। ਠੀਕ ਹੈ ਜੀ, ਪ੍ਰੋਬਲਮ ਕੋਈ ਨਹੀਂ ਹੈਗੀ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ ਵੀਰ ਜੀ,
ਤੇ ਮਿੱਤਰ ਦੇਖ ਸਕਦੇ ਵਿੱਚੋਂ ਦਿਖਾ ਦਈਏ ਆਪਾਂ ਨਾ, ਲੈ ਵੀ ਦਿਖਾ ਦੇ ਬਈ ਮਿੱਤਰੋ ਨਾ, ਜਮੀ ਸਾਫ਼ ਪਿਆ ਨਾ ਯਾਰ, ਨਵਾਂ ਹੀ ਆ ਮਲਾ ਜਮੀ, ਇਹਦਾ ਜਮੀ ਨਵਾਂ ਬਈ, ਦੇਖ ਸਕਦੇ ਨਾ।
ਆਹ ਦੇਖ ਲਓ ਵੀਰੇ, ਸਾਫ ਆ ਜਮਾ। ਹਾਂ, ਜਮਾ ਨਵਿਆਂ ਨਾਲ ਦਾ ਹੀ ਪਿਆ, ਕੋਈ ਕਲਰ ਪ੍ਰਿੰਟ ਕੋਈ ਨਹੀਂ, ਇਹਦੇ ਨਾਲ ਰੇਹ ਨਾਲ ਬਹੁਤ ਖਰਾਬ ਹੋ ਜਾਂਦੇ ਪੋਰ, ਨਹੀਂ ਜਮਾ ਸਾਫ ਰੱਖਿਆ ਹੋਇਆ ਬੰਦਾ, ਬਹੁਤ ਸੰਭਾਲ ਚ ਚਲਾਉਂਦਾ ਸੀ।
ਇਹ ਨਵਾਂ ਕਿੰਨੇ ਦਾ ਬਈ ਜੇ ਆਪਾਂ ਨਵੇਂ ਦੀ ਗੱਲਬਾਤ ਕਰੀਏ ਜੀ?
ਆਹ 2,75,000 ਰੁਪਏ ਦੇ ਵੀਰੇ ਨਵਾਂ ਗਾ।
2,75,000 ਰੁਪਈਆਂ ਦਾ।
ਹਾਂਜੀ ਵੀਰ ਜੀ, ਆਪਾਂ 1,60,000 ਰੁਪਏ ਦਾ ਦੇ ਦਾਂਗੇ ਵੀਰੇ।
ਆਪਣੇ ਕੋਲੇ ਕਿੰਨੇ ਦਾ ਮਿਲ ਜੂ ਬਈ ਇਹ? ਲੈ ਵੀ ਲਗਭਗ ਯਾਨੀ ਕਿ ਲੱਖ ਰੁਪਏ ਦਾ ਫਾਇਦਾ ਹੋਣਾ ਬਾਈ ਜੀ, ਹੋਰ ਵੀ ਮਾਨਤਾਨ ਹੋ ਜਾਊਗਾ ਬਾਈ।
ਤੇ ਫਾਇਦਾ ਜੀ। ਹਾਂ ਜੀ, ਹੋਰ ਮਾਣ ਤਾਣ ਵੀ ਕਰਦਾ, ਕੋਈ ਗੱਲ ਨਹੀਂ। ਆਪਣੇ ਕੋਲ ਸਾਰੇ ਪ੍ਰਕਾਰ ਦੇ ਹੁੰਦੇ, ਆਪਣੇ ਕੋਲ 80,000 ਦੇ ਸੁਪਰ ਸੀਡਰ ਤੱਕ ਵੀ ਪਏ ਆ, ਲੱਖ ਵਾਲੇ ਵੀ ਆ, ਸਾਰੇ ਪ੍ਰਕਾਰ ਦੇ ਆ, ਜੋ ਕਿ ਹੁਣ ਇੱਥੇ ਪੈਣੀ ਵਾਲੇ ਦੇ ਘਰੇ ਪਿਆ, ਆਪਾਂ ਨੂੰ ਫੋਨ ਆਇਆ ਪਿਆ, ਬੰਦੇ ਦੀਆਂ ਫੋਟੋਆਂ ਪਈਆਂ ਨੇ, ਜੇ ਕਿਸੇ ਨੇ ਉਹੋ ਜਿਹਾ ਲੈਣਾ ਉਹ ਵੀ ਦਵਾ ਦਾਂਗੇ ਜੀ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ, ਉਹ ਵੀ ਦਵਾ ਦੋਗੇ ਯਾਨੀ ਕਿ ਘਰੋਂ ਨਾ।
ਹਾਂਜੀ ਬਾਈ ਜੀ, ਸਿੱਧਾ ਆਪਾਂ 1,60,000 ਰੁਪਏ ਡਿਮਾਂਡ ਕਰਦੇ ਚ ਮਾਣ ਤਾਣ ਕਰ ਦਾਂਗੇ।
ਇਹ ਕਿੰਨੇ ਰੁਪਏ ਦਾ ਦੇਵੋਗੇ ਹੁਣ ਤੁਸੀਂ?
ਤੁਹਾਡਾ ਵੀਡੀਓ ਲਾਇਕ ਕੀਤੀ ਹੋ, ਸ਼ੇਅਰ ਕੀਤੀ ਹੋ ਤੇ ਚੈਨਲ ਸਬਸਕ੍ਰਾਈਬ ਹੋਊ ਜੀ।
ਜੀ ਜੀ, ਠੀਕ ਹੈ। ਲੈ ਵੀ 1,60,000 ਰੁਪਏ ਮੰਗਿਆ। ਤੇ ਬਾਈ ਅੱਗੇ ਆ ਜਾਓ ਤੂੜੀ ਵਾਲੀਆਂ ਮਸ਼ੀਨਾਂ, ਕਿਉਂਕਿ ਬਾਈ ਅੱਗੇ ਆ ਗਿਆ ਜੀ ਹੁਣ ਤੂੜੀ ਵਾਲਾ ਸੀਜ਼ਨ ਹੈ ਨਾ ਬਾਈ ਜੀ।
ਜੀ ਹਾਂਜੀ,
ਇਹ ਜੀ ਜਗਜੀਤ ਹੈ ਜੀ।
ਆ ਜੀ 21 ਮਾਡਲ ਆ, ਸਾਰੀ ਰੀਜਨਲ ਆ ਮਸ਼ੀਨ, ਕਲਰ ਪੇਂਟ ਦੀ ਭੱਠੀ ਪੇਂਟ ਆ।
ਹਾਂਜੀ, ਠੀਕ ਆ, ਠੀਕ ਆ,
ਤੇ ਇਹਦਾ ਉੱਗਰ ਤੋਂ ਰੰਗ ਦਿਖਾ ਦਿਓ, ਸਾਰਾ ਰੀਜਨਲ ਹੀ ਪਿਆ, ਦੇਖ ਲਓ, ਕੋਈ ਕਲਮ ਨਹੀਂ।
ਸਹੀ ਆ। ਇਹ ਪੰਜਾਬ ਵਾਲੀ ਆ ਜਾਂ ਫਿਰ ਬਾਹਰਲੀ ਆ ਜੀ, ਕਿਵੇਂ ਕੀ?
ਆਹ ਹੈਗੀ ਹਰਿਆਣੇ ਦੀ ਆ ਵੀਰੇ, ਚੱਲੀ ਪੰਜਾਬ ਚ ਵੀ ਆ ਪਿਛਲਾ ਸੀਜ਼ਨ।
ਹਾਂਜੀ, ਚੱਲੀ ਪੰਜਾਬ ਚੋਂ ਹੀ ਆ।
ਹਾਂਜੀ, ਜਾਲ ਜੂਲ ਸਾਰਾ ਇਹਦਾ ਪੰਜਾਬ ਵਾਲਾ ਪਿਆ ਵਿਆ, ਮਸ਼ੀਨ ਓਕੇ ਆ, ਬਰਾਬਰ ਦਾ ਗੇਅਰ ਆ ਇਹਦਾ, ਇੱਕ ਹੋਰ ਗੇਅਰ ਚ ਆਉਂਦੀ ਆ, ਉਹ ਦਿੱਕਤ ਦਿੰਦੀ ਆ।
ਠੀਕ ਹੈ ਜੀ, ਠੀਕ ਆ। ਹਾਂਜੀ, ਗੇਅਰ ਓਕੇ ਆ ਜਮਾ ਗੇਅਰ?
ਹਾਂਜੀ, ਗੇਅਰ ਸਾਰਾ ਕੁਝ ਚਲਾ ਕੇ ਅਗਲਾ ਜਾ ਸਕਦਾ। ਆਹ ਪਲੇਟ ਦਿਖਾ ਲਓ, ਸਾਰੀ ਰੀਜਨਲ ਪਲੇਟ ਲੱਗੀ ਵੀ, ਕੋਈ ਐ ਨਹੀਂ ਆਪਾਂ ਬਦਲਤੀ ਜਾਂ ਹੋਰ।
ਠੀਕ ਹੈ, ਰੀਲ ਰੂਲ ਜਮੇ ਸਾਫ਼ ਪਈ ਆ ਨਾ ਜੀ।
57 ਇੰਚ ਚ ਆਉਂਦੀ ਆ।
ਠੀਕ ਹੈ ਜੀ। ਬਲੇਡ ਕਿਵੇਂ ਨੇ ਜੇ ਆਪਾਂ ਬਲੇਡਾਂ ਦੀ ਗੱਲਬਾਤ ਕਰੀਏ?
ਬਲੇਡ ਇਹਦੇ ਵੀਰੇ ਇਕੱਲੇ ਬਲੇਡ ਬਦਲਣ ਵਾਲੇ ਆ, ਸਾਰੀਆਂ ਦੇ ਟੁਕੜੀਆਂ ਦੇ ਬਲੇਡ ਲੱਗਦੇ ਆ, ਡਰਮ ਵਾਲੇ ਵੀ ਲੱਗਦੇ ਆ ਤੇ ਬਾਸਕਟ ਵਾਲੇ ਵੀ ਲੱਗਦੇ ਆ।
ਠੀਕ ਆ, ਠੀਕ ਹੈ ਜੀ।
ਸਾਰੇ ਬੈਰਿੰਗ ਨਾਲ ਦੇ ਨੇ, ਸਾਰੀਆਂ ਬੈਲਟ ਆਈਟਲ, ਕੋਈ ਆਈਟਲ ਨਹੀਂ ਲੱਗਿਆ ਬੈਲਟ ਨੂੰ, ਸਾਰੀ ਰੀਜਨਲ ਮਸ਼ੀਨ ਆ, ਪੱਖੇ ਪੁੱਖੇ ਦੀ ਸਾਫ ਆ, ਕਿਤੇ ਟਾਂਕਾ ਦੀ ਕਹਿੰਦਾ ਟੁੱਕ ਨਹੀਂ ਲੱਗਿਆ ਕਿਤੇ ਵੀ,
ਹਾਂਜੀ, ਠੀਕ ਆ। ਲੈ ਵੀ ਰੀਜਨਲ। ਠੀਕ ਆ ਜੀ, ਇਹ ਨਵੀਂ ਓ ਆ। ਕਿੰਨੇ ਮਾਡਲ ਕਿਹਾ ਸੀਗਾ?
ਨਵੀਂ ਹੋਈ ਪਈ ਇੱਕ ਤਰ੍ਹਾਂ ਦੀ ਆ। 21 ਮਾਡਲ ਜੀ।
ਲੈ ਵੀ 21 ਮਾਡਲ ਆ ਮਿੱਤਰੋ, ਦੇਖ ਸਕਦੇ ਹੋਗੇ ਜਮਾ ਸਾਫ਼ ਆ ਗਿਆ। ਖੁੱਲ ਜੂਗਾ ਜੀ?
ਨਹੀਂ, ਇਹ ਖੁੱਲਣਾ ਨਹੀਂ ਵੀਰੇ, ਕਿੱਲੀ ਕਰਕੇ ਨਹੀਂ ਖੁੱਲਣਾ, ਹੀ ਖੋਲ ਦਿੰਦੇ।
ਖੁੱਲਣਾ ਨਹੀਂ, ਕਿੱਲੀ ਕਰਕੇ। ਚਲੋ ਕੋਈ ਗੱਲ ਨਹੀਂ, ਬਾਕੀ ਓਕੇ ਆ ਵਿੱਚੋਂ ਕੋਈ।
ਹਾਂ, ਆਹ ਓਕੇ ਆ, ਕਿਤੋਂ ਕਿਤੋਂ ਵੀ ਇੱਕ ਸਰਾਖ ਵੀ ਹੈ ਨਹੀਂ ਮਸ਼ੀਨ ਦੇ, ਕਿਤੇ ਟਾਂਕਾ ਵੀ ਲੱਗਿਆ ਅੰਦਰ, ਪੱਖੇ ਲਵੇਟ ਜਮਾ ਓਕੇ ਨੇ,
ਠੀਕ ਆ ਜੀ, ਇਹ ਗਾਰੰਟੀ ਵਾਲਾ ਕੰਮ ਹੀ ਆ।
ਗਾਰੰਟੀ ਵਾਲਾ ਜ਼ਿੰਮੇਵਾਰੀ ਹੈ, ਜਮਾ ਚੈੱਕ ਕਰਕੇ।
ਕਿੰਨੇ ਰੁਪਏ ਦੀ ਦੇਣੀ ਹੈ ਇਹ?
ਆਪਾਂ 2,35,000 ਰੁਪਇਆ ਕਹਿੰਦੇ ਆ ਵੀਰੇ, ਜੇ ਤੁਹਾਡੀ ਕੋਈ ਵੀਡੀਓ ਸ਼ੇਅਰ ਤੇ ਲਾਈਕ ਕਰਕੇ ਤਾਂ 2,20,000 ਦੇ ਦਾਂਗੇ, ਹੋਰ ਵੀ ਮਾਣ ਤਾਣ ਕਰ ਦਾਂਗੇ ਜੀ।
ਲੈ ਵੀ ਹਾਂਜੀ, ਹੋਰ ਵੀ ਮਾਨਤਾਨ ਹੋ ਜਾਊਗਾ। ਲੈ ਵੀ ਆ ਸਕਦੇ ਹੋ ਮਿੱਤਰੋ।
ਹਾਂਜੀ ਬਾਈ।
ਤੇ ਇਹ ਹੈਗਾ ਜੀ KSA ਦਾ ਜੀ।
ਆ ਗਈ ਜੀ KS, ਆਹ 20 ਮਾਡਲ ਜੀ,
ਠੀਕ ਹੈ ਜੀ, ਇਹ 56 ਇੰਚ ਚ ਆ ਗਿਆ ਜੀ।
ਆਹ 56 ਚ ਆਉਂਦੀ ਹੈ ਜੀ।
ਲੈ ਵੀ 56 ਇੰਚ ਚ ਆ ਗਿਆ ਵੀ, ਦੇਖ ਸਕਦੇ ਹੋ।
ਆਹ ਦੇਖ ਲਾ ਉੱਗਰ ਤੇ ਰੀਲ ਇਹਦੀ ਵੀ ਦਿਖਾ ਦਿਓ, ਜਮਾ ਰੀਜਨਲ ਆ।
ਹਾਂ, ਓਰੀਜਨਲ ਆ ਜੀ।
ਇਹਦੇ ਬਲੇਡ ਵੀ ਨਹੀਂ ਲੱਗਦੇ, ਇਹਦੇ ਇਕੱਲੇ ਪਾਸੇ ਹੀ ਬਦਲਨੇ ਆ ਡਰਮ ਦੇ, ਡਰਮ ਦੇ ਤੇ ਬਾਸਕਟ ਦੇ ਇਕੱਲੇ ਪਾਸੇ ਬਦਲਣ ਵਾਲੇ ਆ, ਸਾਰੇ ਬਲੇਡ ਸ਼ਾਰਪ ਦੇ ਲੱਗੇ ਹੋਏ ਨੇ।
ਹਾਂਜੀ, ਪਾਸੇ ਬਦਲਨੇ ਜੀ। 20 ਮਾਡਲ ਆ ਨਾ ਜੀ।
20 ਮਾਡਲ ਜੀ, ਰੀਜਨਲ ਹੀ ਪੇਂਟ ਆ ਇਹਦਾ ਵੀ।
ਹਾਂਜੀ,
ਤੇ ਇਹਦੇ ਪੱਖੇ ਪੁੱਖੇ ਦਿਖਾ ਦਿਓ ਇਹਦੇ
ਲੈ ਪੱਖੇ ਦਿਖਾ ਦਿਓ ਮਿੱਤਰੋ, ਦੇਖ ਸਕਦੇ ਹੋ ਕਿਵੇਂ ਪੱਖੇ ਜੀ।
ਪੱਖੇ ਪੁੱਖੇ ਓਕੇ ਆ ਵੀਰੇ, ਪਿਛਲੇ ਸੀਜ਼ਨ ਹੀ ਲੱਗਿਆ, ਸਾਫ ਪਿਆ, ਬਲੇਡ ਬਲੂਟ ਕਿਤੋਂ ਨਹੀਂ ਗਲੀ ਫਲੀ, ਕਿਤੋਂ ਨਹੀਂ ਬੈਲਟ ਬੂਲਟ ਵੀ ਨਹੀਂ ਲੱਗਿਆ ਪਿਆ ਰੀਪਰ ਨੂੰ, ਸਾਫ ਰੀਪਰ ਆ ਵੀ, ਪੰਜਾਬ ਵਾਲੇ ਰੀਪਰ ਆ।
ਠੀਕ ਹੈ, ਠੀਕ ਹੈ ਜੀ। ਇਹਦਾ ਕੰਮ ਕੁੰਮ ਤਾਂ ਨਹੀਂ ਕਰਾਉਣ ਵਾਲਾ ਕੋਈ, ਜੇ ਕੋਈ ਮੇਰਾ ਵੀਰ ਲੈ ਕੇ ਜਾਊਗਾ?
ਨਹੀਂ ਨਹੀਂ ਵੀਰੇ, ਇਕੱਲੇ ਇਹ ਤਾਂ ਬਲੇਡ ਵੀ ਨਹੀਂ ਕਰਨੇ, ਇਕੱਲਾ ਇੱਕ ਵਾਰੀ ਗਰੀਸ ਮਾਰ ਕੇ ਬੈਰਿੰਗਾਂ ਨੂੰ ਆਦੀ ਤਸੱਲੀ ਕਰਕੇ ਬੰਦਾ ਕ੍ਰਾਸ ਪਾ ਕੇ ਚਲਾ ਲੇ।
ਹਾਂਜੀ,
ਇਹ ਇਕੱਲੇ ਇੱਕ ਬਲੇਡ ਬਦਲਨੇ ਆ, ਪਾਸੇ ਬਦਲਨੇ ਆ ਇਕੱਲੇ, ਸ਼ਾਰਪ ਦੇ ਬਲੇਡ ਲੱਗੇ ਹੋਏ ਆ ਟੁਕੜੀਆਂ, ਇੱਕ ਸਮਾਂ ਸਾਫ ਨੇ।
ਠੀਕ ਆ, ਪਾਸੇ ਬਦਲਨੇ ਆ। ਲੈ ਵੀ ਮਿੱਤਰੋ, ਜੇ ਕੋਈ ਮੇਰਾ ਵੀਰ ਬਾਈ ਇਹ ਵੀ ਲੈ ਕੇ ਜਾਣਾ ਚਾਹੁੰਦਾ ਤਾਂ ਤੁਸੀਂ ਲੈ ਕੇ ਜਾ ਸਕਦੇ ਹੋ। ਕਿੰਨੇ ਰੁਪਏ ਦੀ ਕਿਹਾ ਜੀ ਇਹ?
ਇਹ 2,25,000 ਰੁਪਇਆ ਮੰਗਦੇ ਆ ਵੀਰ ਜੀ, ਤੇ 2,15,000 ਰੁਪਏ ਦੇ ਦਾਂਗੇ।
ਹਾਂਜੀ,
ਤੁਹਾਡੀ ਵੀਡੀਓ ਤੇ ਚੈਨਲ ਸਬਸਕ੍ਰਾਈਬ ਕਰਕੇ ਆਉਂਦਾ, ਵੀਡੀਓ ਸ਼ੇਅਰ ਕਰਕੇ ਤਾਂ ਆਪਾਂ ਹੋਰ ਵੀ ਮਾਣ ਤਾਣ ਕਰ ਦਾਂਗੇ ਇਹਦੇ ਚੋਂ ਵੀ।
ਲੈ ਵੀ ਮਿੱਤਰੋ ਆ ਜਾਓ ਬਾਈ, 2,15,000 ਰੁਪਏ ਦੀ ਹੈ ਨਾ, ਇਹ ਮਿਲ ਜੂਗੀ ਆਪਾਂ ਨੂੰ ਨਾ।
ਹਾਂਜੀ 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 ਹਾਂਜੀ।
ਤੇ ਅੱਗੇ ਆ ਗਿਆ ਜੀ।
ਇਹ ਲੇਬਲਰ ਜੀ।
ਆ ਗਿਆ ਜੀ 22 ਮਾਡਲ ਲੇਜ਼ਰ ਲੈਵਲਰ 22 ਮਾਡਲ ਪਨੇਸਰ ਵਾਲਿਆਂ ਦਾ ਜੀ।
ਠੀਕ ਹੈ ਜੀ, 22 ਮਾਡਲ ਹੈ ਜੀ।
ਲੈਂਕਾ ਦਾ ਸਿਸਟਮ ਆ ਵੀਰੇ ਇਹਦੇ ਨਾਲ, 22 ਮਾਡਲ ਹੀ ਸਿਸਟਮ ਆ, ਲੈਂਕਾ ਦਾ ਓਰੀਜਨਲ ਆ ਤੇ 22 ਮਾਡਲ ਆ ਤੇ ਗੁੱਡੀਅਰ ਦੇ ਟਾਇਰ ਦਾ ਨੇ ਲੱਗੇ ਵੇ, ਚਾਰੇ ਟਾਇਰ ਸਾਫ਼ ਨੇ।
ਠੀਕ ਹੈ ਜੀ। ਠੀਕ ਹੈ ਜੀ। ਟਾਇਰ ਟੂਰ ਵੀ ਸਾਫ਼ ਪਏ ਚਾਰੇ ਨੇ।
ਲੋਕਲ ਹੀ ਚੱਲਿਆ ਹੋਇਆ, ਆਪਣੇ ਪਿੰਡ ਹੀ ਆ, ਕੋਈ ਬਾਹਲਾ ਦੂਰ ਨਹੀਂ ਜਾਂ ਵੱਧ ਨਹੀਂ ਕਿਰਾਏ ਤੇ ਚੱਲਿਆ ਹੋਇਆ।
ਠੀਕ ਹੈ ਜੀ। ਹੂੰ ਹੂੰ ਲੈ ਵੀ ਰੰਗ ਰੁੰਗ ਜਮੀ ਜਾਣੀ ਕਿ ਨਾਲ ਦੀ ਰੰਗ ਆ ਨਾ ਸਾਰਾ ਜੋ ਵੀ ਹੈਗਾ।
ਓਰੀਜਨਲ ਰੰਗ ਆ ਸਾਰਾ, ਦੇਖ ਲਓ ਸਾਰਾ ਕੁਝ ਨਾਲ ਦਾ, ਕੁਝ ਨਹੀਂ ਵੀਰੇ ਚੇਂਜ ਹੋਇਆ ਹੋਇਆ, ਇੱਕ ਚੀਜ਼ ਵੀ ਨਹੀਂ ਚੇਂਜ ਹੋਈ ਵੀ, ਕੋਈ ਟਾਇਰ ਨਹੀਂ ਜਾਂ ਸਿਸਟਮ ਲੈਂਕਾ ਦਾ ਜੋ ਕਿ ਅੱਜ ਕੱਲ੍ਹ ਬਹੁਤ ਡਿਮਾਂਡ 'ਚ ਚੱਲ ਰਿਹਾ।
ਠੀਕ ਹੈ ਜੀ। ਠੀਕ ਆ।
22 ਮਾਡਲ ਆ, ਇਹਦੀ ਡਿਮਾਂਡ ਹੈਗੀ ਜੀ 2,65,000 ਰੁਪਈਆ
ਲੈ ਵੀ 2,65,000 ਰੁਪਏ ਡਿਮਾਂਡ ਆ, ਬਾਕੀ ਬਾਈ ਮੌਕੇ ਤੇ ਮਾਣ ਤਾਣ ਹੋ ਜਾਊਗਾ।
ਤੇ ਮਾਣ ਤਾਣ ਫੁੱਲ ਹੋਊਗਾ ਜੀ। ਹਾਂਜੀ ਹਾਂਜੀ ਵਧੀਆ ਜੀ, ਸਾਰੇ ਕਿਤੇ ਟਰਾਈ ਕਰਕੇ ਆ ਜਾਣ, ਕੋਈ ਵੀ ਚੀਜ਼ ਆਪਣੀ ਫੁੱਲ ਜ਼ਿੰਮੇਵਾਰੀ ਹੋ।
ਠੀਕ ਹੈ ਜੀ। ਜੀ ਤੇ ਇੱਕ ਆ ਗਿਆ ਬਾਈ ਆ ਟਰੈਕਟਰ ਆ ਗਿਆ ਨਾ ਜੀ।
ਆਹ ਟਰੈਕਟਰ ਵੀ ਆ ਗਿਆ ਜੀ ਨਾਲ 3730 ਪਲੱਸ ਘਰੇ।
ਇਹ ਘਰੇਲੂ ਟਰੈਕਟਰ ਆ ਬਾਈ ਕੀ?
ਹਾਂਜੀ ਬਾਈ, ਆਹੀ ਕਰਾ ਤੇ ਟਰੈਕਟਰ ਇਕੱਠੀ ਚੱਲੇ ਵੇ ਆ ਦੋਨੇ ਆ ਬੰਦਿਆਂ ਦੇ ਨਾਲ ਹੀ ਲਾਇਆ ਵਾ ਸਿਸਟਮ, ਬੰਦਿਆਂ ਨੇ ਹੁਣੀ ਲਾ ਕੇ ਲਾਇਆ ਹੋਇਆ ਹੈਗਾ।
ਅੱਛਾ, ਸਹੀ ਗੱਲ ਆ ਬਾਈ, ਨਾਲ ਹੀ ਲੱਗਿਆ ਸਿਸਟਮ ਸਾਰਾ ਨਾ। ਠੀਕ ਹੈ ਜੀ। ਹਾਲੈਂਡ ਆ ਗਿਆ ਜੀ। ਕਿੰਨੇ?
ਹਾਲੈਂਡ ਸਪੈਸ਼ਲ ਪਲੱਸ ਗਰਾਊਂਡ PTO ਵਾਲਾ ਘੋੜਾ ਆ, 14 ਮਾਡਲ ਜੀ, ਘੋੜਾ ਬੰਪਰ ਲੱਗਿਆ ਹੋਇਆ, ਬਰਨਾਲਾ ਨੰਬਰ ਆ ਜੀ, 40-45 ਪੈਸੇ ਟਾਇਰ ਆ, ਕਨੋਪੀ ਦੇ ਡਿੱਕ ਨਾਲ ਦਿੱਤਾ ਜਾਊ ਇਹਦਾ, ਕੁਛ ਨਹੀਂ ਲਾਇਆ ਜਾਂਦਾ।
ਹਾਂਜੀ। ਕਿੰਨਾ ਮਾਡਲ ਕਿੰਨਾ ਜੀ ਇਹ? 14 ਮਾਡਲ ਆ ਬਾਈ। ਹਾਂਜੀ। ਬਰਨਾਲਾ ਨੰਬਰ ਆ PV। ਹਾਂਜੀ। ਠੀਕ ਆ ਜੀ, ਨਾਲ ਹੀ ਦੇਵਾਂਗੇ ਜੀ।
ਹਾਂ, ਜਿਹੜੀ ਚੀਜ਼ ਨਾਲ ਆ ਉਹ ਨਾਲ ਹੀ ਆ।
ਇੰਜਨ ਗੇਅਰ ਦਾ ਕਿਵੇਂ?
ਇੰਜਨ ਗੇਅਰ ਦਾ ਵੀਰੇ ਬਾਹ ਕੇ ਲਿਜਾ ਸਕਦੇ ਹੋ, ਇੰਨੀ ਤਸੱਲੀ ਆ, ਘਰ ਦਾ ਟਰੈਕਟਰ ਆ, ਕੋਈ ਐ ਨਹੀਂ ਵਪਾਰੀ ਵਾਲਾ ਟਰੈਕਟਰ ਜਾਂ ਹੋਰ।
ਬਾਹ ਕੇ ਲੈ ਗਏ। ਹਾਂਜੀ ਹਾਂਜੀ ਹਾਂਜੀ। ਵੀ ਘਰੇਲੂ ਟਰੈਕਟਰ ਆ ਵੀ, ਟਾਇਰ ਹੋਣਗੇ ਲਗਭਗ 40 ਤੋਂ 45% ਹੈ ਨਾ ਜੀ ਕੋਈ।
ਹਾਂਜੀ ਬਾਈ ਜੀ, ਤੇ 45 ਪੈਸੇ ਜੀ। ਹਾਂ ਜੀ, 3 ਸਪੀਡ ਟਰੈਕਟਰ ਆ, ਡਿਸਟ੍ਰੀਬਿਊਟਰ ਡਬਲ ਲੱਗਿਆ ਪਿਆ।
ਠੀਕ ਹੈ ਜੀ।
ਇੰਜਨ ਗੇਅਰ ਦਾ ਰੰਗ ਦਿਖਾ ਦਿਓ ਵੀਰੇ, ਸਾਫ ਆ ਬਹੁਤ ਟਰੈਕਟਰ, ਓਕੇ ਆ, ਕੋਈ ਦਿੱਕਤ ਨਹੀਂ, ਚਲਾ ਕੇ ਲਿਜਾ ਸਕਦੇ ਹੋ।
ਸਹੀ। ਹੂੰ
ਆਪਾਂ ਐ ਨਹੀਂ ਕਹਿੰਦੇ ਵੀ ਅਸੀਂ ਐਂ ਦੇਵਾਂਗੇ ਜਾਂ ਆਪਦਾ ਬਾਹ ਕੇ ਦੇਖ ਲਓ, ਜਾਂ ਤਸੱਲੀ ਹੋ ਗਈ ਤਾਂ ਲੈ ਜਾਓ, ਕਾਗਜ਼ ਪੱਤਰਾਂ ਦਾ ਓਕੇ ਮਿਲੂ ਟਰੈਕਟਰ
ਹੂੰ ਠੀਕ ਹੈ। ਠੀਕ ਹੈ ਜੀ। ਇਹ ਦੇਣਾ ਕਿੰਨੇ ਦਾ ਜੀ ਇਹ?
ਆ। 5 ਲੱਖ ਰੁਪਈਆ ਡਿਮਾਂਡ ਆ ਵੀਰੇ, ਮਾਣ ਤਾਣ ਬਹੁਤ ਕੀਤਾ, ਵਧੀਆ ਕੀਤਾ ਜਾਊ, ਕੋਈ ਗੱਲ ਨਹੀਂ।
ਬਾਕੀ ਮਾਨਤਾਨ ਹੋ ਜਾਊਗਾ।
ਤੁਹਾਡਾ ਜੇ ਕੋਈ ਨਾਂ ਲੈ ਕੇ ਆਉਂਦਾ ਚੈਨਲ ਦਾ, ਵੀਡੀਓ ਸਬਸਕ੍ਰਾਈਬ ਕੀਤੀ ਉਹਦੇ ਚੈਨਲ ਤੇ ਤੁਹਾਡਾ ਮਾਣ ਤਾਣ ਫੁੱਲ ਕੀਤਾ ਜਾਊ ਬਾਈ ਦਾ।
ਠੀਕ। ਹਾਂਜੀ ਹਾਂਜੀ ਜੀ। ਲੈ ਵੀ ਮਿੱਤਰੋ ਆ ਜਾਓ ਨਾ, ਜੇ ਕਿਸੇ ਨੂੰ ਵੀ ਮੇਰੇ ਵੀਰ ਨੂੰ ਇਹਨਾਂ ਦੇ ਵਿੱਚ ਕੋਈ ਵੀ ਸੰਦ ਚਾਹੀਦਾ ਹੋਊਗਾ ਤਾਂ ਤੁਸੀਂ ਬਾਈ ਲੈ ਕੇ ਜਾ ਸਕਦੇ ਹੋ। ਤੇ ਬਾਈ ਇੱਕ ਹੈਗੀ ਆ ਜੀ ਵੀਰਾਂ ਦੇ ਕੋਲੇ ਬੀਰਬਲ ਦੀ ਏਜੰਸੀ ਹੈ ਨਾ ਬਾਈ ਜੀ, ਇਹ ਵੀ ਹੁੰਦੇ ਆਪਣੇ ਕੋਲੇ ਸੰਦ ਸਾਰੇ?
ਵੀਰਵਾਰ। ਹਾਂਜੀ ਬਾਈ ਜੀ, ਹਾਂਜੀ ਆਪਣੇ ਕੋਲੇ ਸੰਦ ਸਾਰੇ ਹੁੰਦੇ ਆ ਵੀਰੇ, ਆਹ ਨਵੇਂ ਆ ਜੀ ਆਪਣੇ ਕੋਲ ਸਾਰੇ।
ਠੀਕ ਹੈ ਜੀ। ਇਹ ਨਵੇਂ ਸੰਦ ਆ ਸਾਰੇ? ਇਹ ਨਵੇਂ ਆ ਜੀ। ਠੀਕ ਹੈ ਜੀ।
ਆਹ
ਕਿਹੜੇ ਕਿਹੜੇ ਸੰਦ ਹੁੰਦੇ ਨੇ ਬੀਰਬਲ ਦੇ? ਆਪਾਂ ਬੀਰਬਲ ਦੀ ਗੱਲਬਾਤ।
ਬੀਰਬਲ ਦੇ ਵੀਰੇ ਜ਼ੀਰੋ ਡਰਿਲ ਹੋ ਗਈ, ਰੂਟਾਵੀਟਰ ਹੋ ਗਿਆ, ਲੇਜ਼ਰ ਲੈਵਲਰ ਹੋ ਗਿਆ, ਸ਼ੂਗਰ can ਬੈਡਰ ਹੋ ਗਿਆ ਤੇ ਸੁਪਰ ਸੀਡਰ ਹੋ ਗਿਆ, ਇੱਕ DSR ਆਉਂਦੀ ਹੈ ਇਹਨਾਂ ਦੀ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਆ।
ਜੋ ਵੀ ਸੰਦ ਇਹਨਾਂ ਦਾ A to Z ਬੰਦ ਆਪਣੇ ਕੋਲ ਸਾਰਾ ਉਪਲਬਧ ਆ ਤੇ ਸਬਸਿਡੀ ਅਪਰੂਵਡ ਆ।
ਜੋ ਵੀ ਸੰਦ ਹੈਗਾ ਸਬਸਿਡੀ ਅਪਰੂਵਡ ਆ ਗਈ।
ਹਾਂਜੀ ਬਾਈ ਜੀ, ਕਿੱਥੋਂ ਵੀ ਲੈਣਾ ਬੰਦੇ ਨੇ ਹਰਿਆਣੇ 'ਚ, ਹਰਿਆਣੇ ਤੇ ਰੂਟਾਵੀਟਰ ਤੇ ਵੀ ਹੁੰਦੇ, ਆਪਾਂ ਹਰਿਆਣੇ 'ਚ ਭੇਜ ਵੀ ਦੇਵਾਂਗੇ, ਕੋਈ ਐ ਨਹੀਂ ਵੀ ਹੋਮ ਡਿਲੀਵਰੀ ਕੀਤੀ ਜਾਊ ਇੱਕ ਤਰ੍ਹਾਂ ਦੀ।
ਅੱਛਾ ਜੀ। ਹੋਮ ਡਿਲੀਵਰੀ।
ਜੇ ਬੰਦੇ ਆਪਾਂ ਨੂੰ ਕੋਈ ਦੱਸਦਾ ਤਾਂ ਸਬਸਿਡੀ ਤੋਂ ਰੂਟਾਵੀਟਰ ਮਿਲਦਾ, ਆਪਾਂ ਸਬਸਿਡੀ ਕੱਟ ਕੇ ਅਪਰੂਵਡ ਆ ਸਬਸਿਡੀ।
ਹਾਂਜੀ। ਠੀਕ ਹੈ ਜੀ। ਆਉਣਾ ਕਿੱਥੇ ਪਊਗਾ ਹੁਣ ਇੱਕ ਵਾਰ ਆਪਾਂ ਫੇਰ ਦੱਸ ਦਈਏ।
ਆਪਾਂ ਵੀਰ ਜੀ ਪਿੰਡ ਘੁੰਸ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਤਪੇ ਤੋਂ 5 ਕਿਲੋਮੀਟਰ, ਬਰਨਾਲੇ ਤੋਂ 17 ਕਿਲੋਮੀਟਰ, NH 7 ਤੇ ਆਪਣਾ ਪਿੰਡ ਪੈਂਦਾ ਗਾ।
ਹਾਂਜੀ। ਠੀਕ ਹੈ ਜੀ।
ਪੰਪ ਦੇ ਬਿਲਕੁਲ ਨਾਲ ਕਿਲੋ ਕੁ ਬਾਹੀ ਸੜਕ ਮੁੜਦੀ ਆ, ਇਧਰੋਂ ਗੁਰਦੇਵ ਢਾਬੇ ਦੇ ਨਾਲ ਤਪੇ ਵਾਲੀ ਸਾਈਡ ਤੋਂ ਸੜਕ ਮੁੜਦੀ ਆ।
ਠੀਕ ਹੈ ਜੀ।
ਹਾਂਜੀ ਬਾਈ ਜੀ,
ਲਓ ਜੀ ਮਿੱਤਰੋ ਆ ਜਾਓ, ਜੇ ਕਿਸੇ ਵੀ ਮੇਰੇ ਵੀਰ ਨੂੰ ਬਈ ਇਹਨਾਂ ਦੇ ਵਿੱਚ ਕੋਈ ਵੀ ਸੰਦ ਚਾਹੀਦਾ ਹੋਊਗਾ ਤਾਂ ਤੁਸੀਂ ਬਈ ਸਕਰੀਨ ਦੇ ਉੱਪਰ ਨੰਬਰ ਹੈਗਾ, ਤੁਸੀਂ ਕਾਲ ਕਰਕੇ ਵੀ ਇਹਨਾਂ ਸੰਪਰਕ ਕਰ ਸਕਦੇ ਹੋ। ਹਾਂਜੀ ਬਾਈ ਜੀ।
14 ਫੁੱਟੇ ਤੱਕ ਵੀ ਆਪਾਂ ਰੂਟਾਵੀਟਰ ਬਣਾਉਣੇ ਆ ਵੀਰੇ, ਕਿਸੇ ਨੇ ਬਾਹਰੇ ਹੀ ਮੰਗਾਉਣਾ ਬਾਹਰੇ ਹੀ ਭੇਜ ਦਿੰਦੇ ਆ, ਉਹ ਵੀ ਕੋਈ ਦਿੱਕਤ ਨਹੀਂ।
ਠੀਕ ਹੈ ਜੀ। ਬਾਹਰ ਵੀ ਭੇਜ ਦੋਗੇ।
ਠੀਕ ਹੈ ਜੀ, ਠੀਕ ਹੈ।
ਹਾਂਜੀ ਬਾਈ, ਆਹ ਦਿਖਾ ਦਿਓ ਜੀ ਆਪਣੇ ਨੰਬਰ ਤੇ ਸਾਰਾ ਪੋਸਟਰ, ਸੰਤ ਆਦਰ ਸਿੰਘ ਐਗਰੀਕਲਚਰ ਇੰਪਲੀਮੈਂਟਸ ਆਪਣਾ, ਤੇ ਆਪਣਾ ਪੇਜ ਬਣਿਆ ਪਿਆ, ਉਹ ਵੀ ਮੈਂਸ਼ਨ ਕਰ ਦਿਓ ਬਾਈ, ਨਾਲ ਆ ਜਾਊਗਾ।
ਲੈ ਮਿੱਤਰੋ, ਆਹ ਨੰਬਰ ਦਿਖਾ ਦਿਓ ਮਿੱਤਰੋ, ਇਹ ਨੰਬਰ ਦੇ ਉੱਪਰ ਸੰਪਰਕ ਕਰ ਸਕਦਾ। ਠੀਕ ਹੈ, ਕੋਈ ਗੱਲ ਨਹੀਂ ਬ੍ਰਦਰ। ਠੀਕ ਹੈ ਵੀਰੇ, ਧੰਨਵਾਦ ਬਾਈ ਜੀ।
ਓਕੇ ਜੀ ਵੀਰ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ
ਲਓ ਜੀ ਮਿੱਤਰੋ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਜੇ ਕਿਸੇ ਵੀ ਮੇਰੇ ਵੀਰ ਨੂੰ ਸੰਦ ਕੋਈ ਵੀ ਚਾਹੀਦਾ ਤਾਂ ਤੁਸੀਂ ਘੁੰਨ ਸਚਾ ਕੇ ਲੈ ਕੇ ਜਾ ਸਕਦਾ। ਧੰਨਵਾਦ।
ਧੰਨਵਾਦ।